ਹਾਂਜੀ ਖਾਲਸਾ ਜੀ, ਆਪਣਾ ਨਾਮ ਦੱਸ ਦਿਓ ਕਿ ਨਗਰ ਕੀਰਤਨ ਦਾ ਸਾਰਾ ਪ੍ਰੋਗਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਿਲ੍ਹਾ ਛੱਡਣ ਤੇ ਵੈਰਾਗਮਈ ਪਲਾਂ ਨੂੰ ਦਰਸਾਉਂਦਾ ਦਸ਼ਮੇਸ਼ ਅਲੋਕਿਕ ਪੈਦਲ ਮਾਰਚ, ਜੋ ਕਿ ਪਿਛਲੇ 29 ਸਾਲਾਂ ਤੋਂ ਬਾਬਾ ਜੋਰਾ ਸਿੰਘ ਜੀ ਲੱਖਾ ਦੇ ਮਹਾਨ ਉਪਰਾਲੇ ਸਦਕਾ ਤੇ ਨਾਲੇ ਸਿੱਖ ਸੰਗਤ ਗੁਰਦੁਆਰਾ ਸ੍ਰੀ ਮਹਿਦਿਆਣਾ ਸਾਹਿਬ ਦੇ ਸਹਿਯੋਗ ਦੇ ਨਾਲ ਪਿਛਲੇ 28 ਸਾਲਾਂ ਤੋਂ ਲਗਾਤਾਰ ਇਹ ਕੱਢਿਆ ਜਾ ਰਿਹਾ ਹੈ। ਇਹ ਇਸ ਵਾਰ 21-22 ਦਸੰਬਰ, 6-7 ਉਹਦੀ ਦਰਮਿਆਨੀ ਰਾਤ ਕਿਲ੍ਹਾ ਆਨੰਦਗੜ੍ਹ ਅਨੰਦਪੁਰ ਸਾਹਿਬ ਤੋਂ ਰਵਾਨਾ ਹੋਇਆ। ਗੁਰੂ ਗੋਬਿੰਦ ਸਿੰਘ ਮਾਰਗ ਤੋਂ ਚੱਲਦਾ ਹੋਇਆ ਜਿਵੇਂ ਜਿਵੇਂ ਜਿੱਥੇ ਜਿੱਥੇ ਗੁਰੂ ਸਾਹਿਬ ਰੁਕੇ, ਉਸੇ ਤਰ੍ਹਾਂ ਪਹਿਲਾ ਪੜਾਅ ਪਰਿਵਾਰ ਵਿਛੋੜਾ, ਭੱਠਾ ਸਾਹਿਬ, ਫਿਰ ਚਮਕੌਰ ਸਾਹਿਬ, ਦੁੱਗਰੀ, ਸਾਰੇ ਪੜਾਵਾਂ ਤੋਂ ਹੁੰਦਾ ਹੋਇਆ ਰਾਤ ਦੇ ਵਿਸ਼ਰਾਮ ਮਾਛੀਵਾੜਾ ਸਾਹਿਬ ਵਿਖੇ ਹੋਏ ਨੇ। ਅੱਜ ਇਹ ਨਗਰ ਕੀਰਤਨ ਮਾਛੀਵਾੜਾ ਸਾਹਿਬ ਤੋਂ ਕਟਾਣਾ ਸਾਹਿਬ ਲਈ ਰਵਾਨਾ ਹੋਇਆ। ਇਹ 5 ਜਨਵਰੀ ਨੂੰ ਗੁਰਦੁਆਰਾ ਸ੍ਰੀ ਮਹਿਦਿਆਣਾ ਸਾਹਿਬ ਵਿਖੇ ਪਹੁੰਚੇਗਾ। ਉੱਥੋਂ ਹੀ ਸਾਰੀ ਸਿੱਖ ਸੰਗਤ, ਜਿਵੇਂ ਸਾਰੇ ਜਥੇਦਾਰ ਸਾਹਿਬਾਨ ਨਾਲ ਖੜ੍ਹੇ ਆ, ਸਰਪੰਚ ਸਾਹਿਬ ਖੜ੍ਹੇ ਆ, ਇਹ ਸਾਰੇ ਹੀ ਬਹੁਤ ਸਹਿਯੋਗ ਕਰਦੇ ਆ, ਜਿਨ੍ਹਾਂ ਦੇ ਸਹਿਯੋਗ ਸਦਕਾ ਹਰ ਸਾਲ ਹੀ ਅਸੀਂ ਨਗਰ ਕੀਰਤਨ ਦੀ ਰਵਾਨਗੀ ਕਰਦੇ ਆ। ਤੇ ਇਸ ਦਾ ਮੁੱਖ ਉਦੇਸ਼ ਬਾਬਾ ਜੋਰਾ ਸਿੰਘ ਜੀ ਲੱਖਾ, ਜੋ ਮੇਰੇ ਸਤਿਕਾਰਯੋਗ ਦਾਦਾ ਜੀ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਜੀ ਲੱਖਾ ਦਾ ਉਪਰਾਲਾ ਸੀ ਕਿ ਜੋ ਸਿੱਖ ਇਤਿਹਾਸ ਆਪਾਂ ਭੁੱਲਦੇ ਜਾ ਰਹੇ ਹਾਂ, ਉਹ ਆਪਾਂ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਸਿੱਖ ਇਤਿਹਾਸ ਨਾਲ ਜੋੜੀਏ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਆਪਣੇ ਗੁਰੂਆਂ ਨੇ ਸਿੱਖੀ ਲਈ ਆਪਣਾ ਸਾਰਾ ਪਰਿਵਾਰ ਨਿਛਾਵਰ ਕਰ ਦਿੱਤਾ, ਸਿੱਖ ਕੌਮ ਦੀ ਖਾਤਰ ਕੀ ਕੀ ਬਲੀਦਾਨੀਆਂ ਦਿੱਤੀਆਂ, ਸਿੰਘ ਸ਼ਹੀਦ ਕਰਵਾ ਲਏ, ਸਾਹਿਬਜ਼ਾਦੇ ਸ਼ਹੀਦ ਕਰਵਾ ਲਏ, ਮਾਤਾ ਪਿਤਾ, ਔਰ ਗੁਰੂ ਗੋਬਿੰਦ ਸਿੰਘ ਜੀ ਨੇ ਕੁਛ ਵੀ ਨਹੀਂ ਆਪਦੇ ਕੋਲ ਰੱਖਿਆ, ਫਿਰ ਵੀ ਉਹਨਾਂ ਨੇ ਤੇਰਾ ਭਾਣਾ ਮੀਠਾ ਲਾਗੈ ਇਹੀ ਕਿਹਾ। ਇਸ ਲਈ ਆਪਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਤੇ ਆਪਾਂ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਭਰ ਕੇ ਜੋ ਗੁਰ ਇਤਿਹਾਸ ਅਸੀਂ ਸੁਣਾਉਂਦੇ ਆ ਰਹੇ ਹਾਂ, ਇਸ ਤੋਂ ਜਾਣੂ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।